ਚੇਤਾ ਨਾਲ ਬਣੇ, ਨਾ ਕੋਈ ਉੱਥੇ ਰੋਣਾ ਧੋਣਾ। ਮੇਰੇ ਪੇਕਿਆਂ ਦਾ ਪਿੰਡ, ਹਾਏ ਸਾਰੀ ਦੁਨੀਆ ਤੋਂ ਸੋਹਣਾ। ਮੇਰੇ ਪੇਕਿਆਂ ਦਾ ਪਿੰਡ ਸਾਰੀ ਦੁਨੀਆ ਤੋਂ ਸੋਹਣਾ।
यूं ही मुफ्त में नहीं मिलते संधू, दर्द लेने के लिए भी अरे बड़े जख्म खाने पड़ते हैं।
ਵਾਹ ਜੀ ਵਾਹ।
ਤੜਕੇ ਦੇ ਵੇਲੇ ਲੋਕ ਭਾਗਾਂ ਵਾਲੇ ਜਾਗਦੇ, ਤੜਕੇ ਦੇ ਵੇਲੇ ਲੋਕ ਭਾਗਾਂ ਵਾਲੇ ਜਾਗਦੇ।
ਪਿਛਲੇ ਸਮੇਂ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ ਖੇਤੀ ਕਾਨੂੰਨਾਂ ਦੇ ਵਿਰੋਧ ਦੀ ਝਲਕ ਹਰੇਕ ਪੰਜਾਬੀ ਦੇ ਚਿਹਰੇ ਤੋਂ ਸਾਫ਼ ਵੇਖੀ ਜਾ ਸਕਦੀ ਹੈ ਅਤੇ ਇਹ ਵਿਰੋਧ ਹੁਣ ਸੱਭਿਆਚਾਰਕ ਜਾਂ ਸਾਹਿਤਕ ਸਭਾਵਾਂ ਵਿੱਚ ਵੀ ਆਪਣੀ ਦਸਤਕ ਦੇਣ ਲੱਗਾ ਹੈ। ਸਥਾਨਕ ਪੰਜਾਬੀ ਭਵਨ ਦੇ ਖੁੱਲ੍ਹੇ ਵਿਹੜੇ ਵਿੱਚ ਪੰਜਾਬੀ ਗੀਤਕਾਰ ਮੰਚ ਵੱਲੋਂ ਡਾਕਟਰ ਗੁਰਚਰਨ ਕੌਰ ਕੋਚਰ ਦੀ ਅਗਵਾਈ ਹੇਠ ਕਵੀ ਦਰਬਾਰ ਦਾ ਆਯੋਜਨ ਕੀਤਾ ਗਿਆ।
ਤੜਕੇ ਦੇ ਵੇਲੇ ਲੋਕ ਭਾਗਾਂ ਵਾਲੇ ਜਾਗਦੇ, ਤੜਕੇ ਦੇ ਵੇਲੇ ਲੋਕ ਭਾਗਾਂ ਵਾਲੇ ਜਾਗਦੇ, ਬੋਲ ਮਰਦਾਨਿਆਂ ਸ਼ਬਦ ਆਸਾ ਰਾਗ ਦੇ। ਜਪਜੀ ਦਾ ਜਾਪ ਇਹੋ ਬੰਦੇ ਦੀ ਕਮਾਈ ਐ।
ਆਇਆ ਬਾਬੇ ਨਾਨਕ ਦਾ, ਬਾਬੇ ਨਾਨਕ ਦਾ।
ਬੋਲ।
ਸ਼ੁਕਰੀਆ।
ਜਿਸ ਦੌਰਾਨ ਉੱਘੇ ਲੋਕ ਗਾਇਕ ਪਾਲੀ ਦੇਵਤਵਾਲੀਆ ਅਤੇ ਪ੍ਰਗਟ ਖਾਨ ਮੁੱਖ ਤੌਰ ਤੇ ਸ਼ਾਮਲ ਹੋਏ। ਆਪਣੇ ਸੰਬੋਧਨ ਵਿੱਚ ਡਾਕਟਰ ਗੁਰਚਰਨ ਕੌਰ ਕੋਚਰ ਨੇ ਕਿਹਾ ਕਿ ਨਵੀਆਂ ਪੀੜ੍ਹੀਆਂ ਨੂੰ ਆਪਣੇ ਗੌਰਵਮਈ ਵਿਰਸੇ ਤੇ ਉਸ ਦੀਆਂ ਮਰਿਆਦਾ ਨਾਲ ਜੋੜੀ ਰੱਖਣ ਲਈ ਸੱਭਿਆਚਾਰਕ ਤੇ ਸਾਹਿਤਕ ਸਮਾਗਮਾਂ ਦੇ ਵੱਧ ਤੋਂ ਵੱਧ ਆਯੋਜਨ ਅੱਜ ਸਮੇਂ ਦੀ ਮੁੱਖ ਮੰਗ ਹੈ। ਕਵੀ ਦਰਬਾਰ ਵਿੱਚ ਉਸ ਵੇਲੇ ਮੋੜ ਆਇਆ ਜਦੋਂ ਡਾਕਟਰ ਗੁਲਜ਼ਾਰ ਸਿੰਘ ਪੰਧੇਰ ਨੇ ਆਪਣੇ ਭਾਸ਼ਣ ਦੌਰਾਨ ਪੰਜਾਬ ਦੇ ਮੌਜੂਦਾ ਕਿਸਾਨੀ ਸੰਕਟ ਦੀ ਗੱਲ ਛੋਹੀ। ਸਮਾਗਮ ਵਿੱਚ ਮੌਜੂਦ ਸਾਰੀਆਂ ਸ਼ਖਸੀਅਤਾਂ ਵੱਲੋਂ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ ਕਾਲੇ ਕਾਨੂੰਨਾਂ ਦੀ ਪੁਰਜ਼ੋਰ ਨਿੰਦਾ ਕੀਤੀ ਗਈ ਅਤੇ ਕਿਸਾਨੀ ਸੰਘਰਸ਼ ਦੀ ਖੁੱਲ੍ਹੀ ਹਮਾਇਤ ਦਾ ਐਲਾਨ ਕੀਤਾ। ਅੰਤ ਵਿੱਚ ਮੰਚ ਦੇ ਪ੍ਰਧਾਨ ਸਰਬਜੀਤ ਸਿੰਘ ਵਿਰਦੀ ਨੇ ਵੀ ਆਈਆਂ ਸ਼ਖਸੀਅਤਾਂ ਦਾ ਧੰਨਵਾਦ ਕਰਦੇ ਹੋਏ ਆਪਣੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਹਰੇਕ ਮੋਰਚੇ ਤੇ ਬਰਾਬਰ ਡਟਣ ਦਾ ਐਲਾਨ ਕੀਤਾ। ਸਮਾਗਮ ਦਾ ਮੰਚ ਸੰਚਾਲਨ ਕੁਲਵਿੰਦਰ ਕਿਰਨ ਨੇ ਬਾਖੂਬੀ ਨਿਭਾਇਆ।
ਦੀਆਂ ਹਵਾਵਾਂ।
ਵਾਹ ਜੀ ਵਾਹ।
ਚਾਅ ਚੱਕਿਆ ਨਾ ਜਾਵੇ, ਚਾਅ ਚੱਕਿਆ ਨਾ ਜਾਵੇ, ਹਾਏ ਜਦੋਂ ਵੀਰਾਂ ਕੋਲੇ ਜਾਵਾਂ। ਹਾਏ ਮੇਰੇ ਬੇਬੇ ਬਾਪੂ ਚੰਗੇ, ਨਹੀਂ ਕੋਈ ਉਹਨਾਂ ਜਿਹਾ ਹੋਣਾ।
ਮੇਰੇ ਪੇਕਿਆਂ ਦਾ ਪਿੰਡ ਹੈ ਸਾਰੀ ਦੁਨੀਆ ਤੋਂ ਸੋਹਣਾ। ਵਾਹ। ਮੇਰੇ ਪੇਕਿਆਂ ਦਾ ਪਿੰਡ ਹੈ ਸਾਰੀ ਦੁਨੀਆ ਤੋਂ ਸੋਹਣਾ। ਇਹ ਜੇ ਕਿ ਸੱਸ ਦਾ ਅੰਤਰਾ ਜੀ, ਉਹੀ ਸੁਣਾਉਂਗਾ। ਹਾਂਜੀ। ਹਾਏ ਮੇਰੀ ਸੱਸ ਬੜੀ ਚੰਗੀ, ਮੈਨੂੰ ਧੀਆਂ ਵਾਂਗੂੰ ਰੱਖੇ।
ਕਿਆ ਬਾਤ ਹੈ।
ਹਾਏ ਮੈਨੂੰ ਕੰਮ ਨਾ ਜੇ ਆਵੇ, ਹਾਏ ਬਸ ਪਿਆਰ ਨਾਲ ਦੱਸੇ।
ਵਾਹ, ਕਿਆ ਬਾਤ ਹੈ।
ਹਾਏ ਚਾਚੇ ਤਾਇਆਂ ਨਾਲ ਬਣੇ, ਨਾ ਕੋਈ ਉੱਥੇ ਰੋਣਾ ਧੋਣਾ। ਮੇਰੇ ਪੇਕਿਆਂ ਦਾ ਪਿੰਡ, ਹਾਏ ਸਾਰੀ ਦੁਨੀਆ ਤੋਂ ਸੋਹਣਾ। ਮੇਰੇ ਪੇਕਿਆਂ ਦਾ ਪਿੰਡ ਸਾਰੀ ਦੁਨੀਆ ਤੋਂ ਸੋਹਣਾ।
यूं ही मुफ्त में नहीं मिलते संधू, दर्द लेने के लिए भी अरे बड़े जख्म खाने पड़ते हैं।
ਵਾਹ ਜੀ ਵਾਹ।
ਪੰਜਾਬੀ ਗੀਤਕਾਰ ਮੰਚ ਵੱਲੋਂ ਪੰਜਾਬੀ ਦੇ ਬਹੁਤ ਹੀ ਉੱਚ ਕੋਟੀ ਦੇ ਕਵੀਆਂ ਦੀ ਹਾਜ਼ਰੀ ਦੇ ਵਿੱਚ ਕਵੀ ਦਰਬਾਰ ਕੀਤਾ ਗਿਆ ਤੇ ਸਾਰੇ ਕਵੀਆਂ ਨੇ ਅੱਜ ਦਾ ਜਿਹੜਾ ਕਿਸਾਨੀ ਦਾ ਦਰਦ ਹੈ, ਜਿਹੜਾ ਕਿਸਾਨੀ ਦਾ ਮਸਲਾ ਚੱਲ ਰਿਹਾ, ਉਸ ਸੰਬੰਧ ਦੇ ਵਿੱਚ ਸਾਰੇ ਕਵੀਆਂ ਨੇ ਆਪਣੀਆਂ ਆਪਣੀਆਂ ਰਚਨਾਵਾਂ ਪੜ੍ਹੀਆਂ ਤੇ ਬਹੁਤ ਰੰਗ ਬੰਨ੍ਹੇ, ਜਿਹਦੇ ਵਿੱਚ ਸਾਡੇ ਅਤੀ ਸਤਿਕਾਰਯੋਗ ਡਾਕਟਰ ਗੁਲਜ਼ਾਰ ਪੰਧੇਰ ਜੀ, ਡਾਕਟਰ ਗੁਰਚਰਨ ਕੌਰ ਕੋਚਰ ਜੀ, ਡਾਕਟਰ ਬਲਕੌਰ ਸਿੰਘ ਗਿੱਲ, ਪ੍ਰਗਟ ਖਾਨ ਜੀ, ਪਾਲੀ ਦੇਤਵਾਲੀਆ ਜੀ, ਇਹ ਬਹੁਤ ਸਾਰੇ ਲੋਕ ਗਾਇਕ ਤੇ ਕਵੀ ਇਕੱਠੇ ਹੋਏ ਔਰ ਇਹ ਅੱਜ ਪ੍ਰਣ ਕੀਤਾ ਅਸੀਂ ਸਾਰੇ ਕਵੀਆਂ ਨੇ, ਕਲਾਕਾਰਾਂ ਨੇ ਇਕੱਠੇ ਹੋ ਕੇ ਕਿ ਜਿਹੜਾ ਕਿਸਾਨੀ ਦਾ ਮਸਲਾ ਚੱਲ ਰਿਹਾ, ਅਸੀਂ ਉਸ ਜਿਹੜੇ ਮਸਲੇ ਦੀ ਡਟ ਕੇ ਹਮਾਇਤ ਕਰਦੇ ਹਾਂ ਔਰ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਊਗਾ ਪੰਜਾਬੀ ਗੀਤਕਾਰ ਮੰਚ ਵੱਲੋਂ। ਅਸੀਂ ਸਾਰੇ ਡਟ ਕੇ ਕਿਸਾਨਾਂ ਦੇ ਨਾਲ ਹਾਂ ਤੇ ਲੇਖਕ ਹੋਣ ਦੇ ਨਾਤੇ ਅਸੀਂ ਆਪਣਾ ਫਰਜ਼ ਪੂਰਾ ਪੂਰਾ ਇਮਾਨਦਾਰੀ ਦੇ ਨਾਲ ਨਿਭਾਵਾਂਗੇ ਔਰ ਨਿਭਾ ਰਹੇ ਹਾਂ। ਧੰਨਵਾਦ।